ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਮੇਰੇ ਨਾਲ ਨੇ advocate jagjit singh ਜੀ ਬਾਜਵਾ। ਆਪਾਂ ਉਹਨਾਂ ਦੇ ਕੋਲੋਂ ਬਹੁਤ ਸਾਰੀਆਂ ਅਹਿਮ ਜਾਣਕਾਰੀਆਂ ਲਵਾਂਗੇ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਹੁੰਦੀ ਪਈ ਹੈ, ਅੱਜ ਵੀ ਚਰਚਾ ਹੋਣ ਡਈ ਹੈ। ਭਾਈ balwant singh rajoana, ਜਿਹੜੇ ਕਿ ਲੰਬਾ ਸਮਾਂ ਹੋ ਗਿਆ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬੰਦ ਨੇ, patiala jail ਦੇ ਅੰਦਰ ਬੰਦ ਨੇ। ਭਾਈ balwant singh rajoana ਨੂੰ ਜੋ ਅਫਵਾਹ ਫੈਲਾਈ ਜਾ ਰਹੀ ਹੈ, ਜੋ ਗੱਲ ਸੋਸ਼ਲ ਮੀਡੀਆ ਦੇ ਉੱਪਰ ਚੱਲਦੀ ਪਈ ਹੈ ਕਿ 15 ਤਰੀਕ ਨੂੰ, ਆਉਂਦੀ 15 ਤਰੀਕ ਨੂੰ ਉਹਨਾਂ ਨੂੰ fansi ਦੇ ਉੱਪਰ ਲਟਕਾ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਇਸ ਕਰਕੇ ਕਹਿੰਦੇ ਬਹੁਤ ਵੱਡੀ ਗਿਣਤੀ ਵਿੱਚ ਫੋਰਸ ਲਗਾ ਦਿੱਤੀ ਗਈ ਹੈ। ਸੋ ਇਸ ਗੱਲ ਨੂੰ ਨਾਲ ਜੋੜ ਕੇ ਤੇ ਇੱਦਾਂ ਦੇਖਿਆ ਜਾ ਰਿਹਾ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਨਾਲ ਇੱਕ ਗੱਲ ਹੋਰ ਵਿੱਚ ਐਡ ਕੀਤੀ ਜਾ ਰਹੀ ਹੈ ਕਿ ਪਿਛਲੇ ਦਿਨੀ supreme court ਨੇ ਸਰਕਾਰ ਦੇ ਸਬੰਧ ਵਿੱਚ ਜਿਹੜੀ ਟਿੱਪਣੀ ਕੀਤੀ ਸੀਗੀ ਭਾਈ balwant singh rajoana ਦੀ fansi ਨੂੰ ਲੈ ਕੇ, ਉਸ ਗੱਲ ਨੂੰ ਵੀ ਵਿੱਚ ਨਾਲ ਜੋੜਿਆ ਜਾ ਰਿਹਾ ਕਿ supreme court ਨੇ ਆਖਿਆ ਸੀਗਾ ਕਿ balwant singh rajoana ਨੂੰ fansi ਦੇਣ ਦੇ ਵਿੱਚ ਇੰਨੀ ਦੇਰੀ ਕਿਉਂ? supreme court ਦੇ ਵੱਲੋਂ ਇਹ ਗੱਲ ਕਹਿਣ ਦੇ ਮਾਇਨੇ ਕੀ ਹੈਗੇ ਆ? ਆਪਾਂ ਪਿਛਲੇ ਦਿਨੀ ਗੱਲਬਾਤ ਕੀਤੀ ਸੀਗੀ, ਮੈਂ ਆਪ ਕੀਤੀ ਸੀਗੀ, ਪਰ ਐਡਵੋਕੇਟ ਸਾਹਿਬ ਉਹ ਵਧੇਰੇ ਵਧੀਆ ਤਰੀਕੇ ਨਾਲ ਦੱਸ ਸਕਦੇ ਆ ਕਿ supreme court ਦੀ ਉਹ ਟਿੱਪਣੀ ਦਰਅਸਲ ਹੈ ਕੀ ਹੈ, ਉਹਦੇ ਮਾਇਨੇ ਕੀ ਨੇ, ਕਿ ਵਾਕਈ 15 ਤਰੀਕ ਨੂੰ ਕੁਝ ਇਦਾਂ ਦਾ ਹੋਣ ਜਾ ਰਿਹਾ। ਮੇਰੇ ਨਾਲ ਨੇ advocate jagjit singh ਜੀ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਆਪਾਂ ਗੱਲ ਸਿੱਧੀ ਇੱਥੋਂ ਸ਼ੁਰੂ ਕਰਦੇ ਹਾਂ। ਬਹੁਤਿਆਂ ਦੇ ਮਨ 'ਚ ਹੋਊਗਾ ਕਿ ਗੱਲ ਆਪਾਂ ਲੰਬੀ ਸੁਣਨ ਤੋਂ ਬਾਅਦ ਸਾਨੂੰ ਪਤਾ ਲੱਗੇ। ਹਰੇਕ ਦੇ ਅੰਦਰ ਇੱਕ ਤੌਖਲਾ ਆ, ਉਹ ਤੌਖਲਾ ਇਹੀ ਆ ਕਿ ਕੀ ਕਿਤੇ ਭਾਈ balwant singh rajoana ਨੂੰ ਆਉਂਦੀ 15 ਤਰੀਕ ਨੂੰ fansi ਤਾਂ ਨਾ ਦੇ ਦਿੱਤੀ ਜਾਊਗੀ?
ਇਹ ਜਿਹੜੀ ਜੋ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਚੱਲ ਰਿਹਾ, ਸੋਸ਼ਲ ਮੀਡੀਆ ਇੱਕ ਕਿਸੇ ਦੇ ਵੀ ਕੰਟਰੋਲ ਦੇ ਵਿੱਚ ਨਾ ਹੋ ਕੇ ਹਰ ਇੱਕ ਬੰਦਾ ਇਹਦੇ ਤੇ ਆਪਣੇ ਆਪਣੇ ਜਿਹੜੇ ਆ ਉਹ ਵਿਚਾਰ ਰੱਖਦਾ ਵਾ।
ਜੀ
ਜਿਹੜੀ ਭਾਈ ਰਾਜੋਆਣਾ ਦੀ ਗੱਲ ਆ, ਉਹਦੇ ਵਿੱਚ 15 ਤਰੀਕ ਨੂੰ ਅਜੇ ਸੈਂਟਰ ਸਰਕਾਰ ਨੂੰ ਜਵਾਬ ਦੇਣ ਲਈ ਕਿਹਾ ਕਿ ਤੁਸੀਂ ਇਹਨੂੰ 15 ਦਿਨ ਦੇ ਵਿੱਚ ਜਵਾਬ ਦਿਓ। ਜਿਹੜੀ SGPC ਵੱਲੋਂ ਉਹਨਾਂ ਦੀ ਮੌਤ ਦੀ ਸਜ਼ਾ ਦੇ ਖਿਲਾਫ ਜਿਹੜੀ ਆ appeal Supreme Court of India ਦੇ ਵਿੱਚ ਪਾਈ ਗਈ ਆ, ਤੇ ਉਹਦੇ ਵਿੱਚ ਸੈਂਟਰ ਨੂੰ 15 ਤਰੀਕ ਤੱਕ ਜਵਾਬ ਦੇਣ ਦੇ ਲਈ ਕਿਹਾ ਗਿਆ।
ਜੀ। ਹੂੰ ਹੂੰ ਹੂੰ
ਤੇ 15 ਤਰੀਕ ਨੂੰ ਉੱਥੇ supreme court ਦੇ ਵਿੱਚ ਕੀ ਫੈਸਲਾ ਆਉਂਦਾ ਉਹ ਆਪਾਂ 15 ਨੂੰ ਵੇਖ ਸਕਦੇ ਹਾਂ, ਨਾ ਕਿ
ਹੂੰ ਹੂੰ ਹੂੰ
ਉਹਦੇ ਪਹਿਲੋਂ ਅਸੀਂ ਕਿਆਫੇ ਲਗਾਉਣ ਡਏ ਵੀ ਇਹ ਕਿ 15 ਤਰੀਕ ਨੂੰ ਭਾਈ ਰਾਜੋਆਣਾ ਨੂੰ ਫਾਂਸੀ ਦਾ, 15 ਤਰੀਕ ਨੂੰ ਤੇ supreme court 'ਚ ਸੁਣਵਾਈ ਹੋਊਗੀ, ਉਸੇ ਟਾਈਮ ਹੀ ਤੇ ਫਾਂਸੀ ਲੱਗ ਨਹੀਂ ਸਕਦੀ ਕਿ 15 ਨੂੰ ਹੀ ਉਥੋਂ ਆਰਡਰ ਹੋ ਜਾਊਗਾ ਕਿ ਇਹਨਾਂ ਨੂੰ ਅੱਜ ਹੀ ਫਾਂਸੀ ਲਗਾ ਦਿਓ।
ਜੀ।
ਇਹ ਸਭ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ, ਇਹਨਾਂ ਦੀ ਬਹੁਤ ਜਿਹੜੇ ਮਾਇਨੇ ਆ ਉਹ ਡੂੰਘਾਈ ਦੇ ਨਾਲ ਵੇਖਣੇ ਚਾਹੀਦੇ ਆ, ਕਿਉਂਕਿ ਜਿਹੜੇ ਸਾਡੇ ਅੱਜ ਕੱਲ ਹਰ ਇੱਕ ਫੇਸਬੁੱਕੀ ਵਿਦਵਾਨ ਨੇ ਉਹ ਆਪਣੇ ਤਰੀਕੇ ਨਾਲ ਇਹਨੂੰ ਜਿਹੜਾ ਵਾ ਉਹ ਤੋੜਨ ਦੀ ਗੱਲ ਕਰਦੇ ਆ।
ਹੂੰ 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 ਜੀ, ਹੂੰ ਹੂੰ ਹੂੰ
ਕਿਉਂਕਿ ਆਪਾਂ ਨਾ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਭਾਈ ਜਗਤਾਰ ਸਿੰਘ ਹਵਾਰੇ ਦੇ ਮਾਤਾ
ਹਾਂਜੀ। ਹੂੰ ਹੂੰ
ਇੱਥੇ ਆਏ ਨੇ ਅਮਰੀਕਾ ਤੋਂ,
ਹਾਂਜੀ।
ਤੇ ਮੀਡੀਆ ਦੇ ਉੱਤੇ ਉਹਨਾਂ ਦੇ ਬਾਬਤ ਬਹੁਤ ਜ਼ਿਆਦਾ ਜਿਹੜੀਆਂ ਨੇ ਪੋਸਟਾਂ ਪਾਈਆਂ ਜਾ ਰਹੀਆਂ ਸੀ।
ਹਾਂਜੀ।
ਤੇ ਜਿਹੜੀ ਕੰਟਰੋਵਰਸੀ ਸਾਡੇ ਸਿੱਖਾਂ ਦੇ ਵਿੱਚ ਘਰ ਕਰ ਚੁੱਕੀ ਆ, ਜਿਹੜੇ ਭਾਈ ਰਾਜੋਆਣਾ ਤੋਂ ਜੈਲਸੀ ਕਰਦੇ ਆ ਤੇ ਜਾਂ ਹੋਰ ਕਈ ਤਰੀਕਿਆਂ ਦੇ ਨਾਲ ਉਹ ਇਸ ਤਰੀਕੇ ਦੀਆਂ ਅਫਵਾਹਾਂ ਫੈਲਾ ਕੇ ਕਿ ਭਾਈ balwant singh rajoana ਨੂੰ 15 ਤਰੀਕ ਨੂੰ ਜਿਹੜੀ ਆ ਉਹ ਫਾਂਸੀ ਦੇ ਦਿੱਤੀ ਜਾਏ। 15 ਤਰੀਕ ਨੂੰ ਤੇ ਅਜੇ supreme court ਦੇ ਵਿੱਚ ਕੇਂਦਰ ਨੇ ਜਵਾਬ ਦੇਣਾ ਵਾ।
ਹੂੰ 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 ਜੀ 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 ਬਿਲਕੁਲ। ਹਾਂਜੀ, ਜਿੱਦਾਂ ਤੁਸੀਂ ਆਖਿਆ ਭਾਈ ਹਵਾਰਾ ਜੀ ਦੇ ਸੰਬੰਧ ਵਿੱਚ ਵੀ ਉਹਨਾਂ ਦੇ ਮਾਤਾ ਜੀ ਨੂੰ ਪੋਸਟਾਂ ਲਿਖ ਕੇ ਪਾਤੀਆਂ, ਕਹਿੰਦੇ ਵੀ ਚੜ੍ਹਾਈ ਕਰ ਗਏ ਨੇ, ਫੋਟੋ ਵੀ ਸ਼ੇਅਰ ਕਰ ਦਿੱਤੀ ਆ ਔਰ ਪਤਾ ਵੀ ਲੱਗ ਚੁੱਕਾ ਕਿ ਮਾਤਾ ਜੀ ਤੰਦਰੁਸਤ ਨੇ ਹੱਲੇ, ਉਹਦੇ ਬਾਵਜੂਦ ਵੀ ਡਿਲੀਟ ਵੀ ਨਹੀਂ ਕੀਤੀਆਂ ਕਈਆਂ ਨੇ, ਮਤਲਬ ਸਿਰੇ ਦੀ ਢੀਠਤਾਈ ਆ।
ਤੇ
ਜੀ।
ਮੈਂ ਕਿਹਾ ਜੀ ਇਹ ਇੱਕ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਪਲੇਟਫਾਰਮ ਆ, ਇਹ ਬੇਲਗਾਮ ਪਲੇਟਫਾਰਮ ਆ, ਇਹਦੇ ਤੇ ਕੋਈ ਵੀ ਕਿਸੇ ਦਾ ਕੰਟਰੋਲ ਨਹੀਂ ਹੈਗਾ। ਹਰ ਇੱਕ ਬੰਦਾ ਆਪਣੇ ਆਪ ਨੂੰ ਸਹੀ ਮੰਨ ਕੇ ਜਿਹੜੀ ਕੋਈ ਪੋਸਟ ਪਾ ਦਿੰਦਾ, ਉਹ ਕਹਿੰਦਾ ਕਿ ਮੈਂ ਸਹੀ ਆ, ਬਾਕੀ ਸਭ ਗਲਤ ਨੇ। ਤੇ ਜਿਹੜੀ ਆਪਾਂ ਗੱਲ ਭਾਈ ਰਾਜੋਆਣਾ ਦੀ ਕਰਦੇ ਆ, ਜਿਹੜੀ ਉਹਦੇ ਚ supreme court ਦੇ ਜੱਜਾਂ ਦੀ ਟਿੱਪਣੀ ਆਈ ਆ, ਉਹਨਾਂ ਨੇ ਇਹ ਕਿਹਾ ਕਿ ਤੁਸੀਂ ਅੱਜ ਤੱਕ ਫਾਂਸੀ ਦਿੱਤੀ ਕਿਉਂ ਨਹੀਂ?
ਹੂੰ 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 ਹੂੰ
ਇਹਨੂੰ ਜੋ ਇਹਦਾ ਸਹੀ ਅਰਥ ਆ ਉਹਨੂੰ ਤਰੋੜ ਮਰੋੜ ਕੇ ਜਿਹੜਾ ਵਾ
ਹੂੰ ਹੂੰ ਹੂੰ
ਉਸ ਤਰੀਕੇ ਨਾਲ ਫੈਲਾਇਆ ਜਾ ਰਿਹਾ।
ਜੀ ਜੀ।
ਬੈਂਚ ਨੇ ਤੇ ਸੋਲਿਸਿਟਰ ਜਨਰਲ ਨੂੰ ਜਦੋਂ ਪੁੱਛਿਆ ਕਿ ਜਿਹੜੀ sgpc ਦੀ ਤਰਫੋਂ ਇਹਨਾਂ ਦੀ ਸਜ਼ਾ ਘੱਟ ਕਰਨ ਦੀ ਜਾਂ ਮਾਫ ਕਰਨ ਦੀ ਜਿਹੜੀ ਇਹਨਾਂ ਦੀ ਪਟੀਸ਼ਨ ਪੈਂਡਿੰਗ ਆ,
ਹੂੰ ਅਪੀਲ ਆ ਜਿਹੜੀ ਪਟੀਸ਼ਨ ਜੀ,
ਉਹਦੇ ਤੇ ਤੁਹਾਡੀ ਕੀ ਰਾਏ ਆ?
ਜੀ।
ਤੇ ਜਿਹੜੇ ਸੋਲਿਸਿਟਰ ਜਨਰਲ ਐਮ ਨਟਰਾਜ ਨੇ, ਉਹਨਾਂ ਨੇ ਇਹ ਕਿਹਾ ਜੀ ਇਹ ਬੜਾ ਸੈਂਸਿਟਿਵ ਮਾਮਲਾ ਵਾ ਤੇ ਇਹਦੇ ਵਿੱਚ ਇੱਕ ਮੁੱਖ ਮੰਤਰੀ ਦੀ ਜਿਹੜੀ ਹੱਤਿਆ ਦਾ ਮਾਮਲਾ ਵਾ ਤੇ ਇਸ ਲਈ ਇਹਦੇ 'ਚ ਕੋਈ ਨਰਮਾਈ ਨਹੀਂ ਵਰਤਣੀ ਚਾਹੀਦੀ। ਤੇ supreme court ਦੇ ਬੈਂਚ ਨੇ ਇਹ ਕਿਹਾ ਕਿ ਤੁਹਾਡੇ ਤੇ ਰੋਕ ਕਦੋਂ ਸੀ? supreme court ਨੇ ਤੇ ਫਾਂਸੀ ਦੇਣ ਤੇ ਕੋਈ ਰੋਕ ਲਾਈ ਨਹੀਂ।
ਹੂੰ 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 ਜੀ।
ਗੱਲ ਤੇ ਇਹ ਹੋਈ ਆ ਤੇ ਲੋਕਾਂ ਨੇ ਉਹਨੂੰ ਇਹ ਬਣਾ ਦਿੱਤਾ ਕਿ ਤੁਸੀਂ ਅੱਜ ਤੱਕ ਫਾਂਸੀ ਦਿੱਤੀ ਕਿਉਂ ਨਹੀਂ?
ਹਾਂ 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 ਜੀ। ਮਤਲਬ ਸੁਖਾਲੇ, ਹਾਂ, ਸੌਖਾ ਜਿਹਾ ਕਰਕੇ ਲੋਕਾਂ ਨੇ ਇਹ ਪ੍ਰਚਾਰ ਦਿੱਤਾ, ਜੋ ਮੈਂ ਵੇਖਣ ਡਿਆ, ਤੁਸੀਂ ਵੀ ਦੇਖਣ ਡਏ ਹੈਗੇ ਆ ਕਿ supreme court ਨੇ ਕਿਹਾ ਕਿ ਇੰਨੀ ਦੇਰੀ ਕਿਉਂ, ਭਾਵ ਭਈ supreme court ਕਹਿੰਦੇ ਵੀ ਇੰਨੀ ਦੇਰੀ ਕਿਉਂ, ਵੀ ਤੁਸੀਂ ਛੇਤੀ ਤੋਂ ਛੇਤੀ ਫਾਂਸੀ ਦੇ ਦਿਓ।
ਠੀਕ ਹੈ ਜੀ। ਹਾਂ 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 ਵੀ ਜੀ।
ਅਖੇ ਜੀ ਹੁਣ ਸਰਕਾਰ ਨੇ ਇਸ ਕਰਕੇ ਫੌਜ ਲਾਤੀ ਹੈ ਵੀ ਸਰਕਾਰ ਨੇ supreme court ਦਾ ਕਹਿਣਾ ਮੰਨ ਕੇ ਠੀਕ ਹੈ ਜੀ, ਸਾਨੂੰ ਸਰਕਾਰ ਨੇ ਝਾੜ ਪਾਈ, supreme court ਨੇ ਝਾੜ ਪਾਈ ਹੈ ਤੇ ਹੁਣ ਆਪਾਂ 15 ਨੂੰ ਫਾਂਸੀ ਦੇ ਦੇਣੀ ਹੈ, ਬਸ ਆਹ ਗੱਲ ਬਣਾ ਲਈ ਲੋਕਾਂ ਨੇ। ਭਾਈ ਸਾਹਿਬ ਜੀ, ਮੈਂ ਤੁਹਾਡੇ ਕੋਲੋਂ ਇੱਕ ਨਾ
ਨਹੀਂ, ਇਹ ਜਿਹੜੀ ਜੋ ਬੈਂਚ ਦਾ ਸਵਾਲ ਸੀ, ਜੋ ਸੋਲਿਸਿਟਰ ਜਨਰਲ ਨੇ ਉਹਨਾਂ ਨੂੰ ਦੱਸਿਆ ਕਿ ਇਹ ਬੜਾ ਸੈਂਸਿਟਿਵ ਮਾਮਲਾ ਵਾ, ਬੜਾ ਮੁੱਖ ਮੰਤਰੀ ਦੀ ਹੱਤਿਆ ਦਾ ਮਾਮਲਾ ਵਾ, ਤੇ ਜਿਹੜਾ supreme court ਦਾ ਬੈਂਚ ਹੈ ਉਹਨੇ ਤੇ ਇਹ ਕਿਹਾ ਵੀ ਫਿਰ ਜੇ ਸੈਂਸਿਟਿਵ ਮਾਮਲਾ ਸੀ ਤੇ ਤੁਸੀਂ ਇੰਨੇ ਸਾਲ ਡਿਲੇ ਕਿਉਂ ਕੀਤਾ, ਤੁਸੀਂ ਰੁਕੇ ਕਿਉਂ ਰਹੇ, ਇਹਦੇ ਤੇ ਫੈਸਲਾ ਕਿਉਂ ਨਹੀਂ ਲੈਂਦੇ ਫਿਰ?
ਜੀ ਜੀ ਹੂੰ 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 ਜੀ ਜੀ
ਗੱਲ ਤੇ ਇਹ ਸੀ, ਉਹਨਾਂ ਨੇ ਕਿਹਾ ਵੀ ਇਹ ਗੰਭੀਰ ਅਪਰਾਧ ਆ ਤੇ supreme court ਨੇ ਇਹ ਕਿਹਾ ਕਿ ਤੁਸੀਂ ਕਿੰਨੇ ਸਾਲਾਂ ਤੋਂ ਇਹਨੂੰ ਡਿਲੇ ਕਰ ਰਹੇ ਜੇ ਤੇ ਇਹਦੇ ਤੇ ਫੈਸਲਾ ਕਿਉਂ ਨਹੀਂ ਲੈਂਦੇ?
ਹਾਂ ਹਾਂ ਜੀ ਹੂੰ ਹੂੰ
supreme court ਵੱਲੋਂ ਜਾਂ ਹੋਰ ਕਿਸੇ ਵੀ ਕੋਰਟ ਵੱਲੋਂ ਇਹਦੇ ਤੇ ਕੋਈ ਰੋਕ ਨਹੀਂ ਆ।
ਹੂੰ ਹੂੰ ਹੂੰ
ਇਹ ਸਭ ਜਿਹੜੀਆਂ ਪੋਲੀਟੀਕਲ ਗੱਲਾਂ ਜਿਹੜੀਆਂ ਵਾ ਉਹ ਚੱਲ ਰਹੀਆਂ ਵਾ ਤੇ ਉਹ ਜਿਹੜੇ ਕੋਰਟ ਦੇ ਆਰਡਰ ਹੁੰਦੇ ਆ, ਉਹ ਉੱਥੇ ਕਿਸੇ ਹੋਰ ਸੰਦਰਭ ਦੇ ਵਿੱਚ ਗੱਲ ਹੋਈ ਹੁੰਦੀ ਆ, ਉਹਨੂੰ ਬਾਹਰ ਹੋਰ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਪ੍ਰਚਾਰਿਆ ਜਾਂਦਾ।
ਹੂੰ ਹੂੰ ਜੀ। ਮੈਂ ਵਕੀਲ ਸਾਹਿਬ, ਮੈਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹੁੰਦਾ ਹਾਂ ਭਈ ਜੇ 15 ਤਰੀਕ ਨੂੰ ਚਲੋ ਅਦਾਲਤ ਨੇ ਇਹਨਾਂ ਦੇ ਕੋਲੋਂ ਜਵਾਬ ਮੰਗਿਆ ਆ ਤੇ ਇਹ ਅਦਾਲਤ ਦੇ ਵਿੱਚ ਕੋਈ ਨਾ ਕੋਈ ਜਵਾਬ ਆਪਣਾ ਜਾ ਕੇ ਦੇਣਗੇ, ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦਾ ਵੀ ਕੀ ਆਉਂਦੇ ਸਮੇਂ ਦੇ ਵਿੱਚ ਕਿਤੇ ਇਹ ਤਾਂ ਨਾ ਹੋ ਜਾਊਗਾ ਕਿ ਰਾਜੋਆਣਾ ਜੀ ਨੂੰ ਫਾਂਸੀ ਦੇ ਦਿੱਤੀ ਜਾਊਗੀ, ਜਾਂ ਫਿਰ ਜਿਹੜਾ ਡਿਲੇ ਕੀਤਾ ਗਿਆ ਹੈਗਾ ਕਿੰਨੇ ਵਰੇ ਬੀਤ ਚੁੱਕੇ ਆ, ਮੇਰਾ ਖਿਆਲ 13 ਕੁ ਵਰੇ ਤਾਂ ਉਹ ਅਪੀਲ ਨੂੰ ਵੀ ਹੋ ਗਏ ਨਾ ਜੀ ਉੱਥੇ ਪੈਂਡਿੰਗ ਪਈ ਨੂੰ, ਔਰ ਕਿੰਨਾ ਕਿੰਨਾ ਸਮਾਂ ਬੀਤ ਗਿਆ ਉਹਨਾਂ ਨੂੰ, ਔਰ ਕੀ ਕੀ ਹਾਂ ਕੀ ਉਹਨੂੰ ਆਧਾਰ ਬਣਾ ਕੇ ਫਾਂਸੀ ਟਲ ਸਕਦੀ ਹੈ?
ਵੇਖੋ ਵੇਖੋ, ਜਿਹੜੀ ਕਿਸੇ ਦੀ ਇੱਕ ਮੌਤ ਦੀ ਸਜ਼ਾ ਵਾ, 2007 ਦੇ ਵਿੱਚ ਜਿਹੜੀ ਆ ਉਹ CBI court ਨੇ fansi ਦੀ ਸਜ਼ਾ ਜਿਹੜੀ ਆ ਭਾਈ ਰਾਜੋਆਣਾ ਨੂੰ ਦੇ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਨਫੈਸ ਕਰ ਲਿਆ ਸੀ ਉੱਥੇ ਕਿ beant singh ਨੂੰ ਅਸੀਂ ਮਾਰਿਆ ਤੇ ਮੈਂ ਭਾਈ ਦਿਲਾਵਰ ਸਿੰਘ ਦੇ ਨਾਲ ਰਲ ਕੇ ਇਹ ਸਾਰਾ ਕੰਮ ਕੀਤਾ ਵਾ।
ਜੀ
ਮੈਂ ਜਿਹੜੀ ਬੰਬ ਵਾਲੀ ਬੈਲਟ ਆ ਉਹਨਾਂ ਦੇ ਲੱਕ ਦੇ ਨਾਲ ਮੈਂ ਬੰਨੀ ਆ।
ਜੀ।
ਉਹਨਾਂ ਵੱਲੋਂ ਨਾ ਤੇ ਉੱਥੇ ਕੋਈ ਵਕੀਲ ਕੀਤਾ ਗਿਆ ਤੇ ਨਾ ਹੀ ਉਹਨਾਂ ਵੱਲੋਂ ਕੋਈ ਹੋਰ ਅਪੀਲ ਕਿਸੇ ਵੀ ਕੋਰਟ ਦੇ ਵਿੱਚ ਭਾਈ ਰਾਜੋਆਣਾ ਵੱਲੋਂ ਪਾਈ ਗਈ ਆ।
ਹੂੰ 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 ਜੀ।
ਤੇ ਇਹਦੀ ਜਿਹੜੀ ਡੈਥ ਵਾਰੰਟ ਸੀ ਉਹ 2012 ਦੇ ਵਿੱਚ ਜਦੋਂ ਇਸ਼ੂ ਹੋ ਜਾਂਦੇ ਨੇ ਤੇ fansi ਦੇਣ ਦੀ ਤਿਆਰੀ ਵੀ ਕਰ ਲਈ ਜਾਂਦੀ ਹੈ, ਜਦੋਂ ਪ੍ਰੋਟੈਸਟ ਹੁੰਦਾ ਜਿਹਦੇ ਵਿੱਚ ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਜਸਪਾਲ ਸਿੰਘ ਚੌੜ ਸਿੱਧਵਾਂ ਨਾਂ ਦਾ ਜਿਹੜਾ ਨੌਜਵਾਨ ਵੀ ਇੱਕ ਸ਼ਹੀਦ ਹੋ ਜਾਂਦਾ ਪੁਲਿਸ ਦੀ ਗੋਲੀ ਦੇ ਨਾਲ।
ਚੌੜ ਸਿੱਧਵਾਂ। ਜੀ ਜੀ।
ਦੂਸਰੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ 15 ਤਰੀਕ ਦੇ ਫੈਸਲੇ ਤੋਂ ਬਾਅਦ ਇਹਨਾਂ ਨੂੰ fansi ਦਿੱਤੀ ਜਾ, ਇਹ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ, ਇਹ ਵੇਖੋ ਕਾਨੂੰਨੀ ਤੌਰ ਤੇ ਵੀ ਜੋ ਕੁਝ ਮਰਜ਼ੀ ਕਰ ਸਕਦੀ ਆ ਤੇ ਕਾਨੂੰਨ ਤੋਂ ਬਾਹਰ ਜਾ ਕੇ ਵੀ ਕਈ ਕੁਝ ਕਰ ਸਕਦੀ ਹੈ। ਇਹ ਸਾਰਾ ਕੁਝ ਇਹਦੇ ਹੱਥ ਦੇ ਵਿੱਚ ਆ।
ਹੂੰ ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ, ਪਿਛਲੇ ਸਾਲਾਂ ਦੇ ਵਿੱਚ ਅਫਜ਼ਲ ਗੁਰੂ ਨੂੰ ਜਿਹੜੀ ਆ ਉਹ fansi ਦੇ ਦਿੱਤੀ ਗਈ ਤੇ ਉਹਦੀ ਭਿਣਕ ਤੱਕ ਨਹੀਂ ਨਿਕਲਣ ਦਿੱਤੀ ਗਈ।
ਹਾਂਜੀ।
ਉਹਦੀ ਜਿਹੜੀ ਆਖਰੀ ਮੁਲਾਕਾਤ ਉਹਦੇ ਪਰਿਵਾਰ ਨਾਲ ਨਹੀਂ ਕਰਾਈ ਗਈ ਤੇ ਕਸਾਬ ਜਿਹੜਾ ਸੀ ਮੁੰਬਈ ਹਮਲਿਆਂ ਦੇ ਵਿੱਚ ਉਹਨੂੰ ਵੀ fansi ਦੇ ਦਿੱਤੀ ਗਈ।
ਹੂੰ ਹੂੰ ਹੂੰ
ਜੇ ਤੇ ਸਰਕਾਰ ਦੀ ਇਹ ਮਨਸ਼ਾ ਵਾ ਵੀ ਭਾਈ ਰਾਜੋਆਣੇ ਨੂੰ fansi ਦੇਣੀ ਆ, ਤੇ ਫਿਰ ਜਿੰਨੀਆਂ ਮਰਜ਼ੀ ਕਾਨੂੰਨੀ ਅੜਚਣਾ ਹੋਣ ਉਹ ਸਾਰੀਆਂ ਉਹਨਾਂ ਦੇ ਹੱਥ ਦੇ ਵਿੱਚ ਨੇ, ਉਹ ਜੋ ਮਰਜ਼ੀ ਕਰ ਸਕਦੇ ਆ।
ਹੂੰ ਹੂੰ ਪਰ ਕਾਨੂੰਨ ਦੀ
ਜੇ ਉਹਨਾਂ ਨੂੰ ਪੋਲੀਟੀਕਲ ਕੋਈ ਇਹ ਲਾਭ ਹੁੰਦਾ ਹੋਏ fansi ਦੇਣ ਦਾ ਤੇ ਫਿਰ ਉਹ ਨਹੀਂ ਰੋਕਣਗੇ।
ਹੂੰ ਹੂੰ ਠੀਕ ਆ, ਪਰ ਕਾਨੂੰਨ ਦੇ ਮੁਤਾਬਕ, ਪਰ ਭਾਈ ਸਾਹਿਬ ਜੀ ਕਾਨੂੰਨ ਦੇ ਮੁਤਾਬਕ ਕਿਉਂਕਿ ਕਿੰਨੇ ਵਰੇ ਬੀਤ ਚੁੱਕੇ ਆ, ਅਦਾਲਤ ਨੇ ਨਾਲ ਇਹ ਵੀ ਟਿੱਪਣੀ ਕੀਤੀ ਹੈ ਨਾ ਵੀ ਕਿਸੇ ਬੰਦੇ ਦੇ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਵੀ ਹੈਗਾ ਆ ਇਹ, ਵੀ ਅਗਲੇ ਦੀ ਇਨਸਲਟ ਵੀ ਆ, ਜੇ ਤੁਸੀਂ fansi ਦੀ ਸਜ਼ਾ ਸੁਣਾਤੀ ਸੀ ਤਾਂ ਇੰਨੇ ਵਰੇ ਕਿਉਂ, ਇੰਨੀ ਦੇਰੀ ਕਿਉਂ?
ਦੂਸਰੀ
ਤਾਂ ਮਤਲਬ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਆਧਾਰ ਬਣਾ ਕੇ ਵੀ ਇੰਨਾ ਸਮਾਂ ਬੀਤ ਗਿਆ ਹੈਗਾ, supreme court ਰੱਦ ਵੀ ਕਰ ਸਕਦੀ ਹੈ ਨਾ fansi ਨੂੰ।
ਵੇਖੋ, supreme court ਦੇ ਹੱਥ ਵਿੱਚ ਸਾਰਾ ਕੁਝ ਹੈਗਾ, supreme court ਕਰ ਸਕਦੀ ਹੈ, ਕਿਉਂਕਿ ਜਿਹੜੀ ਇੱਕ ਬੰਦੇ ਦੀ ਜੇ ਲਾਈਫ ਵੀ ਜਿਹੜੇ ਤਰੀਕਿਆਂ ਨਾਲ ਹੁਣ ਸਾਡੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਲ ਜੇ ਕਿਸੇ ਨੂੰ ਲਾਈਫ ਵੀ ਇੰਪ੍ਰਿਜ਼ਨਮੈਂਟ ਹੋਈ ਆ ਤੇ ਉਹ ਵੀ ਕਈਆਂ ਸਟੇਟਾਂ ਦੇ ਵਿੱਚ 14, 20 ਇਹੋ ਜਿਹੇ ਫਾਰਮੂਲੇ ਨੇ, ਉਹਦੇ ਮੁਤਾਬਕ ਉਹ ਰਿਹਾ ਹੋ ਰਹੇ ਨੇ।
ਹਾਂਜੀ।
ਤੇ ਭਾਈ balwant singh rajoana ਨੂੰ ਤੇ 29 ਸਾਲ ਹੋ ਗਏ, 1995, 30 ਦੇ ਕਰੀਬ ਹੀ ਹੋ ਚੱਲੇ, ਕਿਉਂਕਿ 25 ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦੀ ਤੇ ਜੇ ਆਪਾਂ ਲਾਈਫ ਇੰਪ੍ਰਿਜ਼ਨਮੈਂਟ ਵੀ ਵੇਖੀਏ ਤੇ ਡਬਲ ਦੇ ਕਰੀਬ ਹੋ ਚੁੱਕੀ ਹੈ। ਤੇ 2007 ਤੋਂ ਬਾਅਦ ਆਪਾਂ 2012 ਤੋਂ ਵੀ ਲਈਏ ਤੇ ਤਾਂ ਵੀ ਉਹਨਾਂ ਦੀ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਆ ਉਹ ਪੂਰੀ ਹੋ ਜਾਂਦੀ ਆ। ਜਦੋਂ ਤੁਸੀਂ ਕਿਸੇ ਬੰਦੇ ਨੂੰ fansi ਦੀ ਸਜ਼ਾ ਸੁਣਾ ਦਿੰਦੇ ਜੇ ਤੇ ਉਹਨੂੰ ਬਾਕੀ ਸਭ ਲੋਕਾਂ ਤੋਂ ਵੱਖਰੀ ਚੱਕੀ ਦੇ ਵਿੱਚ ਕਰ ਦਿੱਤਾ ਜਾਂਦਾ ਤੇ ਜਿਹੜੀਆਂ ਉਹਦੇ ਤੇ ਕਾਫੀ ਜਿਹੜੀਆਂ ਸਖਤਾਈਆਂ ਕਰ ਦਿੱਤੀਆਂ ਜਾਂਦੀਆਂ। ਇਹੋ ਜਿਹੀ ਸਜ਼ਾ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਤਕਰੀਬਨ 20 ਸਾਲ, 18-20 ਸਾਲ ਉਹ ਵੀ ਭੋਗ ਲਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਤੇ ਹਿੰਦੁਸਤਾਨ ਦੇ ਕੋਰਟਾਂ ਦੇ ਵਿੱਚ ਕੋਈ ਇਨਸਾਫ ਪਸੰਦ ਜਿਹੜੇ ਜੱਜ ਨੇ, ਜੇ ਉਹ ਇਹ ਗੱਲ ਨੂੰ ਸੋਚਦੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਤੁਰੰਤ ਰਿਹਾ ਹੋਣੇ ਚਾਹੀਦੇ ਨੇ।
ਹੂੰ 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 ਜੀ।
ਪਰ ਇੱਥੇ ਜ਼ਿਆਦਾ ਜਿਹੜੇ ਪੋਲੀਟੀਕਲ ਫੈਸਲੇ ਨੇ, ਕਿਉਂਕਿ ਇਹ ਜਿਹੜੇ ਫੈਸਲੇ ਇਹਦੇ ਵਿੱਚ ਸਰਕਾਰਾਂ ਦੀ ਜਿਹੜੀ ਆਵਾਜਾਈ ਆ ਉਹ ਤੈਅ ਹੋਣੀ ਆ,
ਓਕੇ, ਠੀਕ ਆ। ਹੂੰ ਹੂੰ ਮਤਲਬ
ਕਿਉਂਕਿ ਭਾਈ ਸਰਕਾਰਾਂ ਨੇ ਇਹ ਵੇਖਣਾ ਕਿ ਭਾਈ ਬਲਵੰਤ ਸਿੰਘ ਦੀ ਜਿਹੜੀ fansi ਦੀ ਸਜ਼ਾ ਵਾ ਉਹਨੂੰ ਲਟਕਾ ਕੇ ਜ਼ਿਆਦਾ ਬੈਨੀਫਿਟ ਮਿਲਦਾ ਕਿ ਜਾਂ ਉਹਨੂੰ fansi ਲਾ ਕੇ ਜ਼ਿਆਦਾ ਬੈਨੀਫਿਟ ਸਾਨੂੰ ਮਿਲਦਾ।
ਹੂੰ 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 ਹੂੰ
ਉਹ ਉਸ ਤਰੀਕੇ ਦੇ ਨਾਲ ਹੀ ਇਹ ਜਿਹੜਾ ਫੈਸਲਾ ਵਾ ਹੋਣਾ ਵਾ।
ਹੂੰ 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 ਹੂੰ
ਤੇ ਭਾਈ ਰਾਜੋਆਣੇ ਵੱਲੋਂ ਤੇ ਆਪਣੇ ਤੌਰ ਦੇ ਉੱਤੇ ਨਾ ਕੋਈ ਅਪੀਲ ਦਲੀਲ ਕੀਤੀ ਗਈ ਆ, ਉਹਨਾਂ ਵੱਲੋਂ ਤੇ ਸਗੋਂ 2 ਵਾਰੀ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕੀਤੀ ਗਈ ਹੈ ਕਿ ਜਿਹੜੀ ਇਹ ਪਟੀਸ਼ਨ ਪਾਈ ਗਈ ਹੈ ਮੇਰੇ ਵੱਲੋਂ ਨਹੀਂ ਪਾਈ ਗਈ, ਇਹਦੇ ਤੇ ਜਲਦ ਫੈਸਲਾ ਕਰਕੇ ਮੈਨੂੰ fansi ਦਿੱਤੀ ਜਾਏ।
ਬਿਲਕੁਲ।
ਤੇ ਉਹ ਤੇ ਬਾਰ-ਬਾਰ ਇਹ ਕਹਿੰਦੇ ਆ ਕਿ ਮੈਂ fansi ਤੇ ਚੜ੍ਹਨਾ ਤੇ ਇਹ ਜਿਹੜੀ ਆ ਮੇਰੇ ਲਈ ਸਜ਼ਾ ਨਹੀਂ ਹੋਊਗੀ, ਇਹ ਤੇ ਮੇਰੀ ਸ਼ਹੀਦੀ ਹੋਊਗੀ ਤੇ ਮੈਂ ਅਮਰ ਹੋ ਜਾਵਾਂਗਾ।
ਜੀ ਜੀ ਜੀ। ਹੂੰ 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 ਜੀ, ਵਾਕਈ ਵਾਕਈ ਉਹਨਾਂ ਵੱਲੋਂ ਇਦਾਂ ਹੀ ਬਾਰ-ਬਾਰ ਕਿਹਾ ਜਾਂਦਾ। ਅੱਛਾ, ਕੁਝ ਪੁਰਾਣੇ ਹਵਾਲੇ ਮੈਨੂੰ ਲੱਗਦਾ ਦਿੱਤੇ ਜਾ ਸਕਦੇ ਨੇ, ਸ਼ਾਇਦ ਤੁਹਾਡੇ ਕੋਲ ਕੋਈ ਹੈ ਇਦਾਂ ਦੀ ਜਾਣਕਾਰੀ ਕਿ ਕੁਝ ਮਾਮਲੇ ਇਦਾਂ ਦੇ ਹੋਣ, ਕੁਝ ਕੇਸ ਇਦਾਂ ਦੇ ਹੋਣ ਜਿਨ੍ਹਾਂ ਵਿੱਚ ਕਿਸੇ ਨੂੰ fansi ਦੀ ਸਜ਼ਾ ਸੁਣਾਈ ਤਾਂ ਗਈ ਹੋਵੇ ਅਦਾਲਤ ਦੇ ਵੱਲੋਂ, ਪਰ fansi ਦਿੱਤੀ ਨਾ ਗਈ ਹੋਵੇ, ਦੇਰ ਹੋ ਗਈ ਹੋਵੇ, ਕਈ ਵਰ੍ਹੇ ਬੀਤ ਗਏ ਹੋਣ ਤੇ।
ਵੇਖੋ ਇਹ ਜਿਵੇਂ ਹੁਣ ਤੁਸੀਂ ਰਾਜੀਵ ਗਾਂਧੀ ਵਾਲੇ ਜਿਹੜੇ ਫੈਸਲੇ ਵਾਲੇ ਨੇ, ਉਹਦੇ ਵਿੱਚ ਵੀ ਤੁਸੀਂ ਵੇਖ ਲਓ, ਉਹਨਾਂ ਦੇ ਵਿੱਚ ਕਈਆਂ ਨੂੰ ਜਿਹੜੀ fansi ਦੀ ਸਜ਼ਾ ਹੋਈ ਗਈ, ਉਹ ਬੰਦੇ ਰਿਹਾ ਹੋਏ ਨੇ।
ਹੂੰ ਹੂੰ ਜੀ।
ਤੇ ਇਹ ਮੈਂ ਤੁਹਾਨੂੰ ਪਹਿਲੋਂ ਹੀ ਸਾਰਾ ਦੱਸ ਚੁੱਕਾ ਕਿ ਇਹ ਇੱਕ ਇਸ਼ੂ ਪੋਲੀਟੀਕਲ ਆ ਤੇ ਜੋ ਸਰਕਾਰ ਦੇ ਪ੍ਰਭਾਵ ਦੇ ਥੱਲੇ ਇਹ ਫੈਸਲਾ ਆਉਣਾ, ਕਿਉਂਕਿ ਸਾਡੀਆਂ ਜਿਹੜੀਆਂ ਕੋਰਟਾਂ ਨੇ ਉਹ ਵੀ ਅੱਜ ਕੱਲ੍ਹ ਸਰਕਾਰ ਦੀ ਮਨਸ਼ਾ ਨੂੰ ਸਮਝ ਕੇ ਤਕਰੀਬਨ ਉਸੇ ਤਰੀਕੇ ਦੇ ਨਾਲ ਹੀ ਚੱਲਦੀਆਂ, ਤੇ ਸਿੱਖਾਂ ਦੇ ਨਾਲ ਤੇ ਹਮੇਸ਼ਾ ਹੀ ਜਿਹੜਾ 2 ਨੰਬਰ ਦੇ ਸ਼ਹਿਰੀਆਂ ਵਾਲਾ ਜਿਹੜਾ ਉਹ ਵਰਤਾਓ ਹੁੰਦਾ ਰਿਹਾ।
ਓਕੇ। ਹੂੰ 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 ਜੀ।
ਤੇ ਭਾਈ ਰਾਜੋਆਣਾ ਨੇ ਵੀ ਇਹ ਸਟੈਪ ਉਸੇ ਵਰਤਾਓ ਨੂੰ ਵੇਖ ਕੇ ਹੀ ਚੁੱਕਿਆ, ਕਿਉਂਕਿ ਜੇ beant singh ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈ ਕੇ ਤੇ ਵੱਡੀ ਗਿਣਤੀ ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲੇਆਮ ਨਾ ਕਰਦਾ,
ਹੂੰ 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 ਜੀ
ਤੇ ਜਿਹੜਾ ਇੱਕ ਬੰਦਾ ਖੁਦ ਪੁਲਿਸ ਦੇ ਵਿੱਚ ਸੀ ਉਹਨੂੰ ਇਹੋ ਜਿਹਾ ਸਟੈਪ ਚੁੱਕਣ ਦੀ ਲੋੜ ਕਿਉਂ ਪੈਂਦੀ?
ਜੀ, ਵਾਕਈ ਵਾਕਈ ਇੱਕ ਬਹੁਤ ਵੱਡਾ ਸਵਾਲ ਆ ਜੀ।
ਤੇ ਜਿਹੜੀ ਗੱਲ ਦੇ ਵਿੱਚੋਂ ਇਹ ਸਾਰਾ ਵਾਕਿਆ ਨਿਕਲਿਆ ਵਾ, ਉਹ ਉਸੇ ਹੀ ਕੜੀ ਦੇ ਤਹਿਤ ਗਾਂਹ ਜਿਹੜੀ ਇਹਦੀ ਸਾਰੀ ਪਲੈਨਿੰਗ ਆ ਉਹ ਚੱਲਣੀ ਆ,
ਹੂੰ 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 ਹੂੰ
ਤੇ ਇਹ ਸਰਕਾਰਾਂ ਦੇ ਪੋਲੀਟੀਕਲ ਤੌਰ ਦੇ ਉੱਤੇ ਹੀ ਇਹ ਚੱਲਣਾ ਵਾ। ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ ਕਿ ਜੇ ਮੰਨ ਲਓ ਇੱਥੇ ਹੋਰ ਕਈ ਕੇਸਾਂ ਦੇ ਵਿੱਚ ਜਿਹੜੇ ਘਿਨਾਉਣੇ ਅਪਰਾਧ ਨੇ, ਮੈਂ ਉਹੋ ਜਿਹੇ ਬੰਦਿਆਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਚੁੱਕੀਆਂ ਨੇ ਉਹਨਾਂ ਨੂੰ ਪਰੋਲ ਮਿਲਦੀ ਆ
ਹੂੰ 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 ਜੀ।
ਤੇ ਉਹਨਾਂ ਨੂੰ ਬੇਲ ਵੀ ਮਿਲ ਜਾਂਦੀ ਆ।
ਹਾਂਜੀ
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਕਈ ਕੇਸਾਂ ਦੇ ਵਿੱਚ ਵੇਖਿਆ ਵਾ ਕਿ ਜਿਹੜੇ ਕੇਸਾਂ ਦੇ ਵਿੱਚ ਪੰਜ ਪੰਜ ਕੇਸਾਂ ਦੇ ਵਿੱਚ ਉਹ ਸਜ਼ਾ ਯਾਫਤਾ ਨੇ, ਤੇ ਸਾਡੀਆਂ ਜਿਹੜੀਆਂ ਕੋਰਟਾਂ ਨੇ ਉਹਨਾਂ ਨੂੰ ਜ਼ਮਾਨਤ ਦੇ ਰਹੀਆਂ ਨੇ।
ਹਾਂਜੀ। ਹੂੰ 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 ਜੀ, ਵਾਕਈ ਵਾਕਈ ਬਹੁਤ ਸਾਰੇ ਇੱਦਾਂ
ਤੇ ਇਸ ਲਈ ਜਿਹੜਾ ਸਿੱਖਾਂ ਦੇ ਨਾਲ 2 ਨੰਬਰ ਦੇ ਸ਼ਹਿਰੀ ਵਾਲਾ ਵਰਤਾਓ ਆ ਉਹ ਜਾਰੀ ਰਹੂਗਾ। ਪਰ ਜੋ ਹੋਣ ਵਾਲੇ ਹਾਲਾਤ ਨੇ
ਜੀ,
ਇਹਦੇ ਮੁਤਾਬਕ ਮੈਨੂੰ ਨਹੀਂ ਲੱਗਦਾ ਕਿ ਭਾਈ ਰਾਜੋਆਣਾ ਨੂੰ ਸਰਕਾਰ ਵੱਲੋਂ fansi ਦੇ ਕੇ ਤੇ ਕੋਈ ਬੈਨੀਫਿਟ ਹੋਣ ਦੀ ਸੰਭਾਵਨਾ, ਤੇ ਉਹ ਕੋਈ ਇਹੋ ਜਿਹਾ ਸਟੈਪ ਚੁੱਕਣਗੇ, ਕਿਉਂਕਿ ਜੇ ਕੋਈ ਇਹੋ ਜਿਹਾ ਸਟੈਪ ਚੁੱਕਦੇ ਨੇ ਤੇ ਸਿੱਖ ਕੌਮ ਦੇ ਵਿੱਚ ਤੇ ਰੋਹ ਜਿਹੜਾ ਵਾ ਉਹ ਬਹੁਤ ਜ਼ਿਆਦਾ 2012 ਵਾਂਗੂ ਵੱਧ ਜਾਏਗਾ।
ਹੂੰ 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 ਹੂੰ
ਤੇ ਇਹ ਜਿਹੜੀਆਂ ਜਾਂ ਸਟੇਟ ਦੀਆਂ ਸਰਕਾਰਾਂ ਜਾਂ ਸੈਂਟਰ ਦੀਆਂ ਸਰਕਾਰਾਂ, ਇਹਨਾਂ ਨੂੰ ਉਹਦਾ ਨੁਕਸਾਨ ਹੀ ਹੋਊਗਾ। ਇਹਨਾਂ ਨੇ ਆਪਣਾ ਬੈਨੀਫਿਟ ਵੇਖਣਾ ਹੁੰਦਾ ਕਿ ਸਾਨੂੰ ਕਿਹੜੇ ਪਾਸੇ ਤੋਂ ਬੈਨੀਫਿਟ ਆ।
ਹੂੰ ਹੂੰ ਹੂੰ
ਜਦੋਂ ਇਹਨਾਂ ਨੇ ਕਸਾਬ ਨੂੰ fansi ਦਿੱਤੀ ਸੀ ਜਾਂ ਅਫਜ਼ਲ ਗੁਰੂ ਨੂੰ ਦਿੱਤੀ ਸੀ, ਇਹਨਾਂ ਦਾ
ਜੀ।
ਉਸ ਤਰੀਕੇ ਦਾ ਬੈਨੀਫਿਟ ਚੁੱਕਣ ਦਾ ਜਿਹੜਾ ਉਹ ਮਕਸਦ ਸੀ ਤੇ ਇਹਨਾਂ ਨੇ ਉਸ ਟਾਈਮ ਉਹਨਾਂ ਨੂੰ ਫਾਂਸੀ ਦਿੱਤੀ। ਪਰ ਭਾਈ ਰਾਜੋਆਣੇ ਵਾਲਾ ਜਿਹੜਾ ਇਸ਼ੂ ਆ, ਇਹਦੇ ਵਿੱਚ ਜੋ ਮੇਰੇ ਮੁਤਾਬਕ ਆ, ਉਹ ਨਾ ਤੇ ਸਟੇਟ ਦੀ ਗਵਰਨਮੈਂਟ ਨੂੰ ਕੋਈ ਉਹਦੇ 'ਚ ਲਾਭ ਹੁੰਦਾ ਦਿਖਾਈ ਦੇਣਾ ਤੇ ਨਾ ਸੈਂਟਰ ਦੀ ਨੂੰ।
ਹੂੰ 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 ਜੀ।
ਇਸ ਲਈ ਇਹ ਉਹੋ ਜਿਹਾ ਕੋਈ ਵੀ ਸਟੈਪ ਨਹੀਂ ਚੁੱਕਣਗੇ ਕਿ ਜਿਹੜਾ ਭਾਈ ਰਾਜੋਆਣਾ ਨੂੰ ਫਾਂਸੀ ਦੇ ਕੇ ਇਹਨਾਂ ਦੇ ਗਲੇ ਦੀ ਹੱਡੀ ਬਣੇ।
ਹੂੰ ਹੂੰ ਜਿਹਦੇ ਨਾਲ ਹਾਂ ਸਿੱਖਾਂ ਦਾ ਗੁੱਸਾ। ਜੀ।
ਜਿਸ ਤਰ੍ਹਾਂ ਤੁਸੀਂ 2012 ਦੇ ਵਿੱਚ ਵੇਖਿਆ ਸੀ ਕਿ ਭਾਈ ਰਾਜੋਆਣਾ ਦੇ ਜਿਹੜੇ ਡੈਥ ਵਾਰੰਟ ਨੇ ਉਹ ਵੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਸੀ, ਪਰ ਲਾਸਟ ਟਾਈਮ ਤੇ ਜਿਹੜਾ ਜੇਲ੍ਹ ਸੁਪਰਡੈਂਟ ਹੁੰਦਾ ਉਹਨੇ ਸਾਰਾ ਤੈਅ ਕਰਨਾ ਹੁੰਦਾ ਤੇ ਉਹਨੂੰ ਛੁੱਟੀ ਤੇ ਭੇਜ ਕੇ ਹੀ ਉਹਨਾਂ ਦੀ ਜਿਹੜੀ ਆ
ਹਾਂਜੀ ਹਾਂਜੀ। ਹੂੰ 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 ਜੀ ਜੀ, ਰੁਕਵਾ ਦਿੱਤੀ ਗਈ ਸੀ।
ਫਾਂਸੀ ਰੁਕਵਾ ਦਿੱਤੀ ਗਈ ਸੀ। ਉਹਦੇ ਵਿੱਚ ਸਟੇਟ ਦਾ ਵੀ ਹੱਥ ਤੇ ਸੈਂਟਰ ਦਾ ਵੀ ਹੱਥ ਸੀ। ਇਕੱਲੇ ਤੌਰ ਦੇ ਉੱਤੇ ਕੋਈ ਵੀ ਸੁਪਰਡੈਂਟ ਜਿਹੜਾ ਵਾ ਇਸ ਤਰ੍ਹਾਂ ਦਾ ਫੈਸਲਾ ਨਹੀਂ ਲੈ ਸਕਦਾ।
ਹੂੰ ਹੂੰ ਸਰਕਾਰ।
ਇਹ ਸਾਰੀਆਂ ਗੱਲਾਂ ਜਿਹੜੀਆਂ ਸਟੇਟ ਨੇ ਵੀ ਵੇਖਣੀਆਂ ਤੇ ਸੈਂਟਰ ਨੇ ਵੀ ਵੇਖਣੀਆਂ, ਪਰ ਲੋਕਾਂ ਦੇ ਵਿੱਚ ਇਹੋ ਜਿਹੇ ਮੁੱਦਿਆਂ ਨੂੰ ਉਭਾਰ ਕੇ
ਹੂੰ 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 ਜੀ। ਪਰ
ਤੇ ਜਿਹੜੇ ਅਸਲ ਮੁੱਦੇ ਨੇ ਉਹਨਾਂ ਤੋਂ ਧਿਆਨ ਜਿਹੜਾ ਵਾ ਉਹ ਸਿੱਖਾਂ ਦਾ ਭਟਕਾਈ ਰੱਖਣਾ ਤੇ ਜਿਹੜੀ ਸਿੱਖ ਕੌਮ ਦੀ ਐਨਰਜੀ ਤੇ ਪੈਸਾ ਇਹੋ ਜਿਹੇ ਮੁੱਦਿਆਂ ਦੇ ਉੱਤੇ ਵੇਸਟ ਕਰਾਈ ਜਾਣਾ, ਹਰ ਕੁਛ ਦਿਨਾਂ ਬਾਅਦ ਇਹੋ ਜਿਹਾ ਕੋਈ ਨਾ ਕੋਈ ਨਵਾਂ ਮੁੱਦਾ ਜਿਹੜਾ ਵਾ ਉਹ ਸਿੱਖਾਂ ਦੇ ਵਿੱਚ ਉਜਾਗਰ ਹੁੰਦਾ ਹੀ ਰਹਿੰਦਾ।
ਹੂੰ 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 ਪਰ ਇੱਕ ਗੱਲ ਤਾਂ ਜੀ ਜੀ ਚਰਚਾ ਦੇ ਵਿੱਚ ਰਹਿੰਦਾ ਹੀ ਆ ਜੀ। ਪਰ ਭਾਈ ਸਾਹਿਬ ਜੀ, ਅਖੀਰਲਾ ਹੀ ਸਵਾਲ ਹੈਗਾ, ਜਿਵੇਂ ਤੁਸੀਂ ਵਕੀਲ ਹੋ ਕੇ ਵੀ ਇਹ ਗੱਲ ਆਖੀ ਹੈ ਕਿ ਇੱਥੇ ਅਦਾਲਤਾਂ ਦੇ ਵਿੱਚ ਸਰਕਾਰਾਂ ਦੀ ਪੂਰੀ ਦਖਲਅੰਦਾਜ਼ੀ ਹੁੰਦੀ ਹੈ, ਤੁਸੀਂ ਖੁਦ ਵਕੀਲ ਹੋ ਔਰ ਵਕੀਲ ਹੋ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ, ਉਸ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ ਤਾਂ ਜੇ ਸਰਕਾਰਾਂ ਦੀ ਨੀਅਤ ਹੀ ਇੱਦਾਂ ਹੀ ਆ ਵੀ ਸਰਕਾਰ ਨੇ ਇਹ ਵੇਖਣਾ ਕਿ ਸਾਨੂੰ ਫਾਇਦਾ ਕਿਹੜੀ ਗੱਲ ਵਿੱਚ ਹੈ, ਤਾਂ ਫਿਰ ਮੇਰੇ ਮਨ ਵਿੱਚ ਨਾ ਖਿਆਲ ਆਉਣ ਡਿਆ ਸੀਗਾ ਜਦੋਂ ਤੁਸੀਂ ਜਵਾਬ ਦੇ ਰਹੇ ਸੀਗੇ ਭਈ ਮੇਰੇ ਦਿਮਾਗ 'ਚ ਇਹ ਗੱਲ ਘੁੰਮੀ ਜਾਣੀ ਸੀ, ਜਿੱਦਾਂ ਲੋਕ ਫਿਰ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਸ਼ੇਅਰ ਕਰਨ ਡਏ ਆ ਵੀ ਸਰਕਾਰ ਦੀ ਮਨਸ਼ਾ ਮਾੜੀ ਹੋ ਸਕਦੀ ਹੈ, ਉਸ ਹਿਸਾਬ ਨਾਲ ਤਾਂ ਫਿਰ ਮੈਨੂੰ ਲੱਗਦਾ ਕਿ ਜਿਹੜੇ ਸਿੱਖ ਇੱਦਾਂ ਪੋਸਟਾਂ ਸ਼ੇਅਰ ਕਰਨ ਡਏ ਉਹਨਾਂ ਦਾ ਖਦਸ਼ਾ ਵੀ ਵਾਜਬ ਹੀ ਆ ਫਿਰ, ਕਿਉਂਕਿ ਉਹਨਾਂ ਨੂੰ ਵੀ ਭਰੋਸਾ ਹੀ ਨਹੀਂ ਹੈਗਾ ਅਦਾਲਤਾਂ ਦੇ ਉੱਪਰ, ਉਹਨਾਂ ਨੂੰ ਵੀ ਭਰੋਸਾ ਹੀ ਨਹੀਂ ਹੈਗਾ ਸਰਕਾਰਾਂ ਦੇ ਉੱਪਰ, ਉਹਨਾਂ ਨੂੰ ਵੀ ਪਤਾ ਹੀ ਆ ਵੀ ਸਰਕਾਰਾਂ ਜੇ ਚਾਹੁਣਗੀਆਂ ਤਾਂ ਫਿਰ ਉਹ ਕੁਝ ਵੀ ਕਰ ਸਕਦੀਆਂ ਨੇ। ਫਿਰ ਆਪਾਂ ਕਿੱਦਾਂ ਕਹੀਏ ਵੀ ਉਹ ਅਫਵਾਹਾਂ ਫੈਲਾਉਣ ਡਏ ਆ, ਫਿਰ ਤਾਂ ਉਹਨਾਂ ਦਾ ਖਦਸ਼ਾ ਵੀ ਵਾਜਬ ਜਿਹਾ ਹੀ ਲੱਗਦਾ।
ਵੇਖੋ, ਮੈਂ ਇਹ ਤਾਂ ਤੁਹਾਨੂੰ ਗੱਲ ਕਲੀਅਰ ਕਰ ਦਿੱਤੀ ਕਿ ਸਰਕਾਰ ਦੇ ਉੱਤੇ ਕੋਈ ਭਰੋਸਾ ਨਹੀਂ,
ਜੀ
ਕੋਰਟਾਂ ਤਕਰੀਬਨ ਸਰਕਾਰ ਦੇ ਪ੍ਰਭਾਵ ਹੇਠ ਚੱਲ ਰਹੀਆਂ ਨੇ।
ਜੀ।
ਤੇ ਮੈਂ ਤੇ ਕਈ ਤੁਹਾਨੂੰ ਕੇਸਾਂ ਦਾ ਜਿਹੜਾ ਵਾ ਹਵਾਲਾ ਦੇ ਸਕਦਾ ਜਿਹਦੇ ਵਿੱਚ ਅਸੀਂ ਕੋਰਟ ਦੇ ਵਿੱਚ ਵਿਦ ਪ੍ਰੂਫ ਗੱਲਾਂ ਕੀਤੀਆਂ ਕਿ ਗਵਰਨਮੈਂਟ ਇਹਦੇ ਵਿੱਚ ਸਾਰਾ ਪ੍ਰੈਸ਼ਰਾਈਜ਼ ਕਰ ਰਹੀ ਆ।
ਇਨਵੋਲਵ ਨਾਲ
ਕਈ ਕੇਸਾਂ ਦੇ ਵਿੱਚ ਵਿਟਨੈਸ ਨੂੰ ਜਿਹੜੀ ਆ ਉਹ ਡਰਾ ਧਮਕਾ ਰਹੇ ਨੇ ਤੇ ਪੈਸੇ ਦੇ ਰਹੇ ਨੇ, ਲਾਲਚ ਦੇ ਰਹੇ ਨੇ, ਹੋਰ ਕਈ ਕੁਝ ਕਰ ਰਹੇ ਨੇ, ਪਰ ਉਹਦੇ ਤੇ ਕੋਈ ਕਾਰਵਾਈ ਅਗਾਂਹ ਅੱਗੇ ਹੁੰਦੀ ਦਿਖਾਈ ਨਹੀਂ ਦਿੰਦੀ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਬੰਦੇ ਪੰਜ ਪੰਜ ਕੇਸਾਂ ਦੇ ਵਿੱਚ ਸਜ਼ਾਵਾਂ ਹੁੰਦੇ ਨੇ, ਉਮਰ ਕੈਦ ਦੀਆਂ ਸਜ਼ਾਵਾਂ ਹੁੰਦੀਆਂ, ਡੇਢ ਡੇਢ ਮਹੀਨੇ ਬਾਅਦ ਉਹਨਾਂ ਨੂੰ ਜਿਹੜੀ ਆ ਬੇਲ ਮਿਲ ਰਹੀ ਆ।
ਹੂੰ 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 ਹੂੰ
ਤੇ ਦੂਜੇ ਪਾਸੇ ਜਿਹੜੇ bandi singh ਨੇ ਉਹ 30-30 35-35 ਸਾਲ ਤੋਂ ਅੰਦਰ ਬੰਦ ਨੇ, ਉਹਨਾਂ ਨੂੰ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ।
ਹਾਂਜੀ ਹਾਂਜੀ ਹੂੰ ਹੂੰ ਹੂੰ
ਤੇ ਭਾਈ ਹਵਾਰਾ ਦੇ ਜੇ ਮਾਤਾ ਜੀ ਇੰਨੇ ਸੀਰੀਅਸ ਨੇ ਤੇ ਉਹਨਾਂ ਨੂੰ ਮਿਲਣ ਦੇ ਲਈ ਪੈਰੋਲ ਨਹੀਂ ਦਿੱਤੀ ਜਾ ਰਹੀ।
ਹਾਂਜੀ।
ਇਹ ਸਾਰੀਆਂ ਗੱਲਾਂ ਜਿਹੜਾ ਸਿੱਖਾਂ ਦਾ ਖਦਸ਼ਾ ਤੇ ਹਮੇਸ਼ਾ ਜਾਇਜ਼ ਆ, ਪਰ ਜੋ ਹੁਣ ਦੇ ਹਾਲਾਤ ਨੇ ਜਾਂ ਜੇ supreme court ਦੇ ਵਿੱਚ ਇਹ ਕੇਸ ਦੀ ਸੁਣਵਾਈ ਚੱਲ ਰਹੀ ਹੈ, ਜੇ ਆਪਾਂ ਕਹਿ ਦਈਏ ਕਿ 15 ਨੂੰ ਹੀ ਭਾਈ ਰਾਜੋਆਣਾ ਨੂੰ fansi ਦੇ ਦਿੱਤੀ ਜਾਊਗੀ ਤੇ ਮੇਰੇ ਮੁਤਾਬਕ ਉਹ ਗਲਤ ਆ।
ਹੂੰ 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 ਇਹ ਗਲਤ ਹੈ ਜੀ। ਜ਼ਰੂਰ ਜ਼ਰੂਰ। ਭਾਈ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਚਾਹੁੰਦਾ ਸੀਗਾ ਕਿ ਕਾਨੂੰਨੀ ਨੁਕਤੇ ਤੋਂ ਤੁਸੀਂ ਜ਼ਰੂਰ ਗੱਲਬਾਤ ਸਾਡੇ ਦਰਸ਼ਕਾਂ ਤੱਕ ਪੁੱਜਦੀ ਕਰੋ, ਤਾਂ ਜੋ ਦਰਸ਼ਕਾਂ ਦੇ ਮਨਾਂ ਦੇ ਵਿੱਚ ਜੋ ਕੁਝ ਘੁੰਮਦਾ ਪਿਆ ਹੈਗਾ ਸਿੱਖਾਂ ਦੇ ਮਨਾਂ ਦੇ ਵਿੱਚ, ਮੈਨੂੰ ਲੱਗਦਾ ਕਿ ਕਾਫੀ ਕੁਝ ਤੁਸੀਂ ਅੱਜ ਕਲੀਅਰ ਕੀਤਾ ਹੈਗਾ। ਹੋ ਸਕਦਾ ਬਹੁਤ ਸਾਰੇ ਸੱਜਣਾਂ ਨੇ ਤੁਹਾਡੀ ਅੱਜ ਦੀ ਗੱਲਬਾਤ ਤੋਂ ਬਹੁਤ ਕੁਝ ਜਾਣਿਆ ਹੋਊਗਾ। ਜੀ ਭਾਈ ਸਾਹਿਬ, ਵਕੀਲ ਸਾਹਿਬ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀ ਤੁਸੀਂ ਜਾਣਕਾਰੀ ਦਿੱਤੀ ਹੈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, Waheguru ji ਕੀ ਫਤਿਹ ਜੀ।
Thank you. Khalsa, Waheguru ji ਕੀ ਫਤਿਹ।
ਸੋ ਦਰਸ਼ਕੋ, ਆਪਾਂ advocate jagjit singh ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਮੈਂ ਉਮੀਦ ਕਰਦਾ ਕਿ ਤੁਸੀਂ ਉਹਨਾਂ ਦੇ ਕੋਲੋਂ ਬਹੁਤ ਕੁਝ ਜਾਣਿਆ ਹੋਊਗਾ। ਸੋ ਆ ਜਾ ਕੇ ਉਹਨਾਂ ਨੇ ਸਮੁੱਚੇ ਰੂਪ ਦੇ ਵਿੱਚ ਇੱਕ ਗੱਲ ਤਾਂ ਕਲੀਅਰ ਕਰ ਦਿੱਤੀ ਹੈ ਕਿ ਜਿਹੜੀ 15 ਤਰੀਕ ਹੈ, ਜਿਵੇਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਲੋਕ ਪੋਸਟਾਂ ਸ਼ੇਅਰ ਕਰਨ ਡਏ ਆ ਵੀ 15 ਤਰੀਕ ਨੂੰ ਭਾਈ balwant singh rajoana ਨੂੰ fansi ਦੇ ਦਿੱਤੀ ਜਾਣੀ ਹੈ। ਖਰੇ ਉਹਨਾਂ ਨੇ ਆਖਿਆ ਕਿ ਘੱਟੋ ਘੱਟ 15 ਤਰੀਕ ਨੂੰ ਤਾਂ ਇੱਦਾਂ ਦਾ ਕੁਝ ਵੀ ਨਹੀਂ ਹੋਣ ਵਾਲਾ। ਉਹਨਾਂ ਨੇ ਬਿਲਕੁਲ ਕਲੀਅਰ ਕੀਤਾ ਆ ਕਿ supreme court ਨੇ ਸਰਕਾਰ ਦੇ ਕੋਲੋਂ ਇੱਕ ਜਵਾਬ ਮੰਗਿਆ ਹੈਗਾ ਇੱਕ ਸਵਾਲ ਦਾ। ਸੋ ਸਰਕਾਰ ਨੇ ਜਵਾਬ ਦੇਣਾ ਆ 15 ਤਰੀਕ ਨੂੰ, ਨਾ ਕਿ 15 ਤਰੀਕ ਨੂੰ ਭਾਈ balwant singh rajoana ਨੂੰ fansi ਹੋਣੀ ਹੈ। ਸੋ ਬਾਕੀ ਦੇਖਦੇ ਹਾਂ ਜੀ, ਆਉਂਦੇ ਸਮੇਂ ਦੇ ਵਿੱਚ ਜੋ ਵੀ ਗੱਲਬਾਤ ਹੋਊਗੀ ਨਵੀਂ ਤੁਹਾਡੇ ਰੂਬਰੂ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।